ਅੱਜ ਪੰਥਕ ਪੱਧਰ ਦੇ ਉੱਤੇ ਮਤੇ ਪਾਏ ਗਏ ਨੇ, ਖਾਸ ਤੌਰ ਦੇ ਉੱਤੇ ਜਲੰਧਰ ਦੇ ਵਿੱਚ ਇੱਕ ਮਹੱਤਵਪੂਰਨ ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਖਾਸ ਮਤੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧੀ ਪਏ ਨੇ। ਮੇਰੇ ਨਾਲ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ। ਭਾਈ ਸਾਹਿਬ, ਅੱਜ ਜਿਹੜੇ ਮਤੇ ਪਾਏ ਗਏ ਨੇ, ਇੱਥੋਂ ਹੀ ਸ਼ੁਰੂ ਕਰਦੇ ਹਾਂ ਕਿ ਕਿਸ ਰਿਗਾਰਡਿੰਗ ਹੈ, ਕੀ ਅੱਜ ਮੀਟਿੰਗ ਦਾ ਸਿਲਸਿਲਾ ਸੀ?
ਦੇਖੋ, ਅੱਜ ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਦਾ ਇਕੱਠ ਸੀ। ਉਹਦੇ ਵਿੱਚ ਸਿੱਖ ਕੌਮ ਦੀਆਂ ਵੱਖ-ਵੱਖ ਧਿਰਾਂ ਨੇ, ਨੁਮਾਇੰਦਿਆਂ ਨੇ ਹਾਜ਼ਰੀ ਭਰੀ ਹੈ। ਔਰ ਮੇਨਲੀ ਜਿਹੜਾ ਹੈਗਾ ਵੀ ਦੋ ਦਸੰਬਰ ਨੂੰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਹੋਏ ਨੇ, ਉਹਨਾਂ ਦੇ ਨਾਲ ਜਿਹੜੀ ਆ ਸਾਰੀ ਕੌਮ ਦੇ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਵਚਨਬੱਧਤਾ ਦੁਹਰਾਈ ਹੈ ਕਿ ਉਹ ਫੈਸਲੇ ਠੀਕ ਹੋਏ ਸੀ ਔਰ ਬਾਦਲ ਦਲ ਨੂੰ ਜਿਹੜੇ ਉਹ ਫੈਸਲੇ ਆ ਇਨ ਬਿਨ ਮੰਨ ਲੈਣੇ ਚਾਹੀਦੇ ਆ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੂੰ, ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕੀਤੀ ਗਈ ਹੈ ਵੀ ਉਹ ਇਸ ਨੂੰ ਆਪਣਾ ਹਰ ਹੀਲਾ ਵਰਤ ਕੇ, ਕੌਮੀ ਸ਼ਕਤੀ ਨੂੰ ਨਾਲ ਵਰਤ ਕੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਉਣ।
ਹੈਰਾਨੀ ਹੁੰਦੀ ਹੈ ਇਹ ਸੁਣ ਕੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਹ ਅਪੀਲ ਕਰਨੀ ਪੈ ਰਹੀ ਹੈ ਕਿ ਇਹ ਕੀਤਾ ਜਾਵੇ। ਤੁਹਾਨੂੰ ਨਹੀਂ ਲੱਗਦਾ ਕਿ ਉਹ ਆਪ ਇੱਕ ਐਡੀ ਵੱਡੀ ਸ਼ਖਸੀਅਤ, ਐਡੀ ਵੱਡੀ ਪਾਵਰ ਹੈ, they should have done that before?
ਨਹੀਂ, ਦੇਖੋ, ਉਹਨਾਂ ਦੀ ਮੋਰਲ ਡਿਊਟੀ ਸੀ, ਬਟ ਪਿਛਲੇ ਚੌਵੀ ਘੰਟਿਆਂ 'ਚ ਜਿਹੜੀ ਉਹਨਾਂ ਨੇ ਚੁੱਪ ਵੱਟੀ ਹੈ, ਉਹ ਥੋੜ੍ਹੀ ਜਿਹੀ ਸਾਨ ਅਸੀਂ ਉਹਨੂੰ ਵੇਖ ਰਹੇ ਹਾਂ ਵੀ ਅਬਜ਼ਰਵ ਕਰ ਰਹੇ ਹਾਂ, ਕਿਉਂਕਿ ਇਹ ਆਪਣੇ ਆਪ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਰੇਅਰ ਕੰਡੀਸ਼ਨ ਹੈ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਫਸੀਲ ਤੋਂ ਜਿਸ ਲੀਡਰਸ਼ਿਪ ਨੂੰ ਦਾਗੀ ਕਿਹਾ ਸੀ, ਹੈ ਨਾ, ਪਹਿਲਾਂ ਦਾਗੀਆਂ ਤੇ ਬਾਗੀਆਂ ਦੀ ਕੈਟਾਗਰਾਈਜ਼ ਕੀਤੀ ਗਈ, ਉਸ ਤੋਂ ਬਾਅਦ ਜਿਨ੍ਹਾਂ ਨੂੰ ਦਾਗੀਆਂ ਵਾਲੇ ਖਾਨੇ 'ਚ ਖੜ੍ਹਾ ਕੀਤਾ ਗਿਆ ਸੀ ਔਰ ਜਿਹਦੀ ਜਿਸ ਵਿਅਕਤੀ ਦਾ ਸਭ ਤੋਂ ਸ਼ੱਕੀ ਰੋਲ ਰਿਹਾ ਹੁਣ ਤੱਕ ਡਾਕਟਰ ਦਲਜੀਤ ਚੀਮੇ ਦਾ, ਜਿਹਨੂੰ ਅਸੀਂ ਅਕਾਲੀ ਦਲ ਦਾ ਸ਼ਕੂਨੀ ਚਾਚਾ ਵੀ ਕਹਿ ਸਕਦੇ ਹਾਂ, ਜਿਹੜਾ ਹੁਣ ਤੱਕ ਇਸ ਰਸਾਤਲ ਤੱਕ ਅਕਾਲੀ ਦਲ ਨੂੰ ਲੈ ਕੇ ਜਾਣ ਦੇ ਵਿੱਚ ਜਿਹਦਾ ਸਭ ਤੋਂ ਵੱਡਾ ਰੋਲ ਹੈ।
ਇਹ ਮੈਂ ਦੋ ਤਿੰਨ ਵਾਰੀ ਪੜ੍ਹਿਆ ਵੀ, ਇਹ ਤੁਸੀਂ ਕਿਉਂ ਕਹਿ ਰਹੇ ਹੋ, ਇਹ ਵੀ ਨਾਲ ਸਟੇਟ
ਹਾਂ, ਹਾਂ, ਇਹ ਕਿਉਂਕਿ ਦੇਖੋ ਹੁਣ ਤੱਕ ਉਹਦਾ ਸਭ ਤੋਂ ਵੱਡਾ ਰੋਲ ਜਿੱਥੇ ਕਿਤੇ ਵੀ ਪੰਥ ਦੇ ਵਿੱਚ ਬਾਦਲਾਂ ਦੇ ਖਿਲਾਫ ਰੋਹ ਉੱਠਿਆ ਔਰ ਉਹਨਾਂ ਕਾਰਨਾਂ ਕਰਕੇ, ਜਿਨ੍ਹਾਂ ਕਾਰਨਾਂ ਕਰਕੇ ਉੱਠਿਆ, ਉਹ ਕਾਰਨਾਂ ਦੀ ਜਿਹੜੀਆਂ ਘਟਨਾਵਾਂ ਹੋਣ ਦੇ ਵਿੱਚ ਜਾਂ ਉਹ ਕਾਰਨ ਬਣਾਉਣ ਦੇ ਵਿੱਚ ਦਲਜੀਤ ਚੀਮੇ ਦਾ ਅਹਿਮ ਰੋਲ ਰਿਹਾ। ਇਹ ਮੰਨਿਆ ਜਾਂਦਾ ਕਿ ਮਾਫੀ ਪ੍ਰਕਰਨ ਜਿੱਥੋਂ ਇਹ ਗੱਲਬਾਤ ਸਾਰੀ ਸ਼ੁਰੂ ਹੋਈ ਸੀ, ਉਹਦੇ ਵਿੱਚ ਵੀ ਸਭ ਤੋਂ ਵੱਡਾ ਰੋਲ ਦਲਜੀਤ ਚੀਮੇ ਦਾ ਸੀਗਾ। ਔਰ ਇਹ ਮੈਂ ਨਹੀਂ ਕਹਿ ਰਿਹਾ, ਜਿਹੜੇ ਡੇਰਾ ਸਿਰਸਾ ਦੀ ਚਿੱਠੀ ਲੈ ਕੇ ਆਏ ਸੀ ਦੋਸ਼ੀ ਪ੍ਰਦੀਪ ਕਲ ਵਰਗੇ, ਪ੍ਰਦੀਪ ਕਲੇਰ ਵਰਗੇ, ਉਹਨਾਂ ਨੇ ਡਾਕਟਰ ਦਲਜੀਤ ਚੀਮੇ ਨੂੰ ਮੈਂਸ਼ਨ ਕੀਤਾ ਵੀ ਇਹ ਜਿਹੜਾ ਈਵਨ ਇੱਥੋਂ ਤੱਕ ਕਿ ਉਹਨਾਂ ਨੇ ਤਾਂ ਇੱਥੋਂ ਤੱਕ ਕਿਹਾ ਵੀ ਉਹਨਾਂ ਨੇ ਜਿਹੜੀ ਗੁਰਮੀਤ ਰਾਮ ਰਹੀਮ ਦੀ ਚਿੱਠੀ ਸੀ ਉਹ ਵੀ ਫੈਬਰੀਕੇਟ ਕੀਤੀ ਸੀ ਦਲਜੀਤ ਚੀਮੇ ਨੇ। ਸੋ ਉਹ ਠੀਕ ਹੈ, ਉਹ ਅਕਾਲ ਤਖਤ ਤੇ ਮੁੱਕਰ ਗਿਆ ਕਿ ਮੇਰਾ ਕੋਈ ਇਹੋ ਜਿਹਾ ਗੁਨਾਹ ਨਹੀਂ ਜੀ, ਮੈਂ ਤਾਂ ਕਦੇ ਕੀਤਾ ਨਹੀਂ ਨਾ, ਬੇਸ਼ਰਮੀ ਉਹਨੇ ਦਿਖਾਈ ਹੈ ਜ਼ਰੂਰ, ਪਰ ਸਟਿਲ ਜਿਹੜਾ ਹੈਗਾ ਵੀ ਉਹ ਬੰਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਬਿਹਾਫ ਤੇ ਮੀਡੀਆ ਨੂੰ ਐਡਰੈਸ ਕਰ ਰਿਹਾ ਕਿ ਅਸੀਂ ਸਿੰਘ ਸਾਹਿਬ ਤੋਂ ਬੜਾ ਸੈਟੀਸਫਾਈਡ ਹੋ ਕੇ ਚੱਲੇ ਹਾਂ ਔਰ ਸਿੰਘ ਸਾਹਿਬ ਨੇ ਸਾਨੂੰ ਅਧਿਕਾਰ ਦੇ ਦਿੱਤਾ। ਹਾਲਾਂਕਿ ਸਿੰਘ ਸਾਹਿਬ ਦਾ ਹਾਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ। ਔਰ ਜਿਹੜੀ ਇਹ ਦੋ ਦਸੰਬਰ ਦੇ ਫੈਸਲੇ ਦੀ ਰੂਹ ਸੀ, ਉਹ ਰੂਹ ਸੀ ਵੀ ਸੱਤ ਮੈਂਬਰੀ ਕਮੇਟੀ ਨੂੰ ਚਾਰਜ ਦਿੱਤਾ ਜਾਵੇ ਔਰ ਇਹ ਲੀਡਰਸ਼ਿਪ ਜਿਹੜੀ ਅਕਾਲ ਤਖਤ ਨੇ ਨਕਾਰ ਦਿੱਤੀ ਹੈ, ਅਯੋਗ ਕਰ ਦਿੱ ਅਯੋਗ ਕਰਾਰ ਦਿੱਤੀ ਹੈ। ਉਹ ਲੀਡਰਸ਼ਿਪ ਦਾ ਜਿਹੜਾ ਮੇਨ ਬੰਦਾ ਉਹ ਜਾ ਕੇ ਕਹਿ ਰਿਹਾ ਵੀ ਸਾਨੂੰ ਦੁਬਾਰਾ ਤੋਂ ਲੀਡ ਕਰਨ ਦਾ ਲੀਡਰਸ਼ਿਪ ਕਰਨ ਦਾ ਅਧਿਕਾਰ ਗਿਆਨੀ ਰਘਬੀਰ ਸਿੰਘ ਨੇ ਦੇ ਦਿੱਤਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਸਟੇਟਮੈਂਟ ਅਕਾਲੀ ਦਲ ਦਾ ਇੱਕ ਲੀਡਰ ਦੇ ਰਿਹਾ ਆ, ਰਾਦਰ ਇਹ ਉਹਨਾਂ ਦੇ ਨਾਮ ਦੇ ਉੱਤੇ ਦਿੱਤੀ ਜਾ ਰਹੀ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਔਰ ਔਨ the ਕੰਟਰੇਰੀ ਜਥੇਦਾਰ ਚੁੱਪ ਨੇ।
ਚੁੱਪ ਨੇ।
ਇਹ ਇਹ ਚੁੱਪੀ ਕਿਸ ਕਾਰਨ, ਕੀ ਸਮਝਦੇ ਹੋ ਤੁਸੀਂ?
ਦੇਖੋ, ਹੁਣ ਤੱਕ ਪਿਛਲੇ ਤਿੰਨ ਦਿਨਾਂ ਤੋਂ ਜਿਹੜਾ ਅਕਾਲੀ ਦਲ ਦਾ ਸਭ ਤੋਂ ਵੱਡਾ ਮੀਡੀਆ ਸਲਾਹਕਾਰ, ਐਲਾਨੀਆ ਮੀਡੀਆ ਸਲਾਹਕਾਰ ਜਿਹੜੇ ਹਰਚਰਨ ਬੈਂਸ ਨੇ, ਉਹ ਪਿਛਲੇ ਤਿੰਨ ਦਿਨ ਤੋਂ ਮੀਡੀਆ ਨਾਲ ਗਿਲਾ ਕਰ ਰਹੇ ਸੀ ਵੀ ਸੁਧਾਰ ਲਹਿਰ ਵਾਲੇ ਅਕਾਲ ਤਖਤ ਦੀ ਜਥੇਦਾਰ ਦੇ ਬਿਹਾਫ ਤੇ ਕਿਵੇਂ ਬੋਲ ਸਕਦੇ ਨੇ। ਹੁਣ ਉਹ ਅੱਜ ਦੱਸਣਗੇ ਵੀ ਦਲਜੀਤ ਚੀਮਾ ਕਿਵੇਂ ਬੋਲ ਰਿਹਾ ਅਕਾਲ ਤਖਤ ਜਥੇਦਾਰ ਦੇ ਬਿਹਾਫ ਤੇ। ਸੋ ਉਹ ਚੁੱਪੀ ਜਾਂ ਤਾਂ ਉਹ ਅੱਜ ਦੀ ਮੀਟਿੰਗ ਦੇ ਵਿੱਚ ਅਕਾਲੀ ਦਲ ਕੀ ਫੈਸਲਾ ਲੈਂਦਾ ਸ਼ਾਇਦ ਉਹ ਦੇਖ ਰਹੇ ਨੇ। ਅਸੀਂ ਸਮਾਂ ਤੇ ਸਪੇਸ ਦੋਵੇਂ ਸਿੰਘ ਸਾਹਿਬ ਨੂੰ ਦੇ ਰਹੇ ਹਾਂ, ਕੋਈ ਇਨੀਸ਼ੀਅਲ ਸਟੇਜ ਤੇ ਉਹਨਾਂ ਦਾ ਵਿਰੋਧ ਨਹੀਂ ਕਰ ਰਹੇ, ਬਲਕਿ ਉਹਨਾਂ ਦੇ ਫੈਸਲਿਆਂ ਨਾਲ ਖੜ੍ਹ ਰਹੇ ਹਾਂ ਕਿ ਜਿਹੜਾ ਤੁਸੀਂ ਫੈਸਲਾ ਕਰ ਚੁੱਕੇ ਹੋ ਉਹਦੇ ਤੇ ਪਹਿਰਾ ਦਿਓ। ਅੱਜ ਕੌਮ ਪਹਿਰਾ ਦੇ ਰਿਹਾ, ਤੁਸੀਂ ਭੱਜ ਨਹੀਂ ਸਕਦੇ ਉਹਦੇ ਤੋਂ।
ਤੁਹਾਨੂੰ ਇਹ ਲੱਗਦਾ ਕਿ ਜਥੇਦਾਰ ਸਾਹਿਬ ਕਿਸੇ ਪ੍ਰੈਸ਼ਰ ਦੇ ਅਧੀਨ ਹੈਗੇ, ਅੰਡਰ ਪ੍ਰੈਸ਼ਰ ਹੈਗੇ ਆ? ਹਾਲਾਂਕਿ ਹੋਣਾ ਨਹੀਂ ਚਾਹੀਦਾ ਐਦਾਂ, ਸਮਝਣਾ ਵੀ ਸੌਖਾ ਨਹੀਂ ਹੈ ਕਿ ਜਥੇਦਾਰ ਸਾਹਿਬ ਹੋਣ, ਪਰ ਤੁਹਾਨੂੰ ਲੱਗਦਾ ਕਿ
ਮੈਨੂੰ ਲੱਗਦਾ ਪ੍ਰੈਸ਼ਰ ਨਾਲੋਂ ਜ਼ਿਆਦਾ ਮੈਨੂਪੂਲੇਸ਼ਨ ਜ਼ਿਆਦਾ ਇਹਦੇ ਤੇ ਅਸਰ ਕਰ ਰਹੀ ਹੈ ਕਿ ਜਿਵੇਂ ਉਹ ਵਾਸਤਾ ਪਾ ਰਹੇ ਨੇ ਵੀ ਸਾਡੀ ਮਾਨਤਾ ਰੱਦ ਹੋ ਜੂ ਜੀ, ਪੋਲੀਟੀਕਲ ਪਾਰਟੀ ਨੂੰ ਚੈਲੰਜਸ ਆ ਜਾਣਗੇ ਇਲੈਕਸ਼ਨ ਕਮਿਸ਼ਨ ਤੋਂ। ਤਾਂ ਮੈਨੂੰ ਇਹ ਦੱਸੋ ਵੀ ਜਦੋਂ ਵਿਰਸਾ ਸਿੰਘ ਵਲਟੋਹਾ ਵਾਲਾ ਫੈਸਲਾ ਕਿਵੇਂ ਲਾਗੂ ਕੀਤਾ ਸੀ? ਫੈਸਲਾ ਤਾਂ ਉਹ ਵੀ ਅਕਾਲ ਤਖਤ ਤੋਂ ਆਇਆ ਸੀ, ਉੱਥੇ ਉਹਨਾਂ ਨੇ ਮਿਡਵੇ ਕੱਢਿਆ ਸੀ। ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਕਿ ਤੁਸੀਂ ਉਹਨੂੰ ਖਾਰਜ ਕਰੋ, ਇਹਨਾਂ ਨੇ ਰਿਜ਼ਾਈਨ ਲੈ ਲਿਆ, ਉਹ ਮਿਡਵੇ ਸੀ। ਅਸੀਂ ਕਹਿੰਦੇ ਚਲੋ ਰਿਜ਼ਲਟ ਆਉਣ ਨਾਲ ਮਤਲਬ ਹੈ। ਅੱਜ ਵੀ ਇੱਕ ਮਿਡਵੇ ਹੈ। ਜਦੋਂ ਇਹ ਕਹਿ ਰਹੇ ਨੇ ਵੀ ਸੱਤ ਮੈਂਬਰੀ ਕਮੇਟੀ ਦੇ ਅੰਡਰ ਭਰਤੀ ਕਰਾਉਣ ਨਾਲ ਅਕਾਲ ਤਖਤ ਸਾਹਿਬ ਦਾ ਫੈਸਲਾ ਲਾਗੂ ਹੋਊਗਾ, ਤੇ ਸਾਡੀ ਇਹ ਮੈਸੇਜ ਚੋਣ ਕਮਿਸ਼ਨ ਨੂੰ ਜਾਊਗਾ ਕਿ ਅਸੀਂ ਜਿਹੜੀਆਂ ਡਾਇਰੈਕਸ਼ਨਸ ਨੇ ਉਹ ਇੱਕ ਧਾਰਮਿਕ ਇੰਸਟੀਚਿਊਟ ਤੋਂ ਲੈ ਲਏ ਹਾਂ ਤੇ ਇਸ ਕਰਕੇ ਸਾਡੀ ਮਾਨਤਾ ਰੱਦ ਹੋ ਜਾਊਗੀ। ਤਾਂ ਉਹਦਾ ਮਿਡਵੇ ਸੀ ਕਿ ਵਰਕਿੰਗ ਕਮੇਟੀ ਇੱਕ ਇਲੈਕਸ਼ਨ ਕਮੇਟੀ ਬਣਾਉਂਦੀ ਜਿਹਦੇ ਅੰਦਰ ਭਰਤੀ ਭਰਤੀ ਸ਼ੁਰੂ ਕਰਨੀ ਸੀ ਤੇ ਇਹੀ ਸੱਤ ਮੈਂਬਰ ਚੁਣ ਲੈਂਦੀ। ਕਿਸੇ ਮਤੇ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦਾ ਜਾਂ ਦੋ ਦਸੰਬਰ ਦੇ ਫੈਸਲੇ ਦਾ ਜ਼ਿਕਰ ਕਰਨ ਦੀ ਲੋੜ ਹੀ ਨਹੀਂ ਹੈ। ਸੋ ਇਹ ਨੀਅਤ ਹੈ ਨਹੀਂ ਗੀ, ਚਲਾਕੀਆਂ ਖੇਡ ਰਹੇ ਨੇ। ਉਹ ਚਲਾਕੀ ਕੀ, ਉਹਨਾਂ ਨੂੰ ਲੱਗਦਾ ਵੀ ਆਹੀ ਇੱਕ ਸਾਡੀ ਆਖਰੀ ਢਾਲ ਹੈ। ਤੇ ਜਿਹੜੇ ਦੋ ਹਿੰਦੂ ਵਕੀਲਾਂ ਦੇ ਕੋਲੋਂ ਐਡਾ ਲੇਖ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਭੇਜਿਆ, ਜਿਨ੍ਹਾਂ ਦੇ ਵਿੱਚ ਸਹਿਗਲ ਸਾਹਿਬ ਨੇ ਜਾਂ ਅਗਰਵਾਲ ਸਾਹਿਬ ਨੇ, ਸੋ ਉੱਥੇ ਜਿਹੜੇ ਸਿੱਖ ਵਕੀਲ ਐਚ ਐਸ ਫੂਲਕਾ ਔਰ ਮਨਜੀਤ ਸਿੰਘ ਖਹਿਰਾ ਹੋਣਾਂ ਨੇ ਜਿਹੜੇ ਓਪੀਨੀਅਨ ਭੇਜੇ ਨੇ ਵੀ ਇੱਥੇ ਕਿਤੇ ਵੀ ਕਨਫਲਿਕਟ ਨਹੀਂ ਹੈਗਾ ਤੁਸੀਂ ਇਸ ਨੂੰ ਮੰਨਣ ਦੇ ਵਿੱਚ, ਕਿਉਂਕਿ ਨਾ ਤਾਂ ਇਲੈਕਸ਼ਨ ਚੱਲ ਰਹੇ ਨੇ, ਤੁਸੀਂ ਇਲੈਕਸ਼ਨ ਦੇ ਦੌਰਾਨ ਕੋਈ ਮੈਸੇਜ ਵੋਟਰਾਂ ਨੂੰ ਨਹੀਂ ਦੇ ਰਹੇ, ਇਹ ਤੁਹਾਡੀ ਪਾਰਟੀ ਦਾ ਇੰਟਰਨਲ ਮੈਟਰ ਆ ਔਰ ਤੁਸੀਂ ਇਹਨੂੰ ਕਰ ਸਕਦੇ ਹੋ। ਔਰ ਜਦੋਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜਦੇ ਹੋ, ਦੋ ਸੰਵਿਧਾਨ ਬਣਾਉਂਦੇ ਹੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਜਨਰਲ ਇਜਲਾਸ ਹੁੰਦਾ ਉਹਦੇ 'ਚ ਅਕਾਲੀ ਦਲ ਦੇ ਪ੍ਰਧਾਨ ਨੂੰ ਅਧਿਕਾਰ ਦਿੱਤੇ ਜਾਂਦੇ ਆ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਨਾਮ ਫਾਈਨਲ ਕਰਨ ਲਈ, ਉਦੋਂ ਤੁਹਾਡੀ ਮਾਨਤਾ ਨਹੀਂ ਰੱਦ ਹੁੰਦੀ। ਔਰ ਲਾਸਟ ਜਿਹੜੀ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਇਲੈਕਸ਼ਨ ਕੰਡਕਟ ਕੀਤੀ, ਉਹਦੇ ਵਿੱਚ ਅਕਾਲੀ ਦਲ ਦੇ ਅਹੁਦੇਦਾਰ ਉੱਪਰਲੀ ਲੇਅਰ ਦੇ ਸਾਰੇ ਲੀਡਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਮੌਜੂਦ ਸੀ, ਤੇ ਉਸ ਪ੍ਰੈਜ਼ੈਂਸ ਦੇ ਨਾਲ ਤੁਹਾਡੀ ਪਾਰਟੀ ਦੀ ਮਾਨਤਾ ਕਿਉਂ ਨਹੀਂ ਰੱਦ ਹੋਈ? ਸੋ ਇਹ ਸਿਰਫ ਤੇ ਸਿਰਫ ਇੱਕ ਖੋਟੀ ਨੀਅਤ ਹੈ ਕਿ ਇਹ ਭਾਵੇਂ ਮੈਂ ਕਹਿੰਦਾ ਇੱਕ ਆਮ ਸਧਾਰਨ ਵਿਅਕਤੀ ਨੂੰ ਜੇ ਅਕਾਲ ਤਖਤ ਸਾਹਿਬ ਤੋਂ ਇਹ ਕਹਿ ਦਿੱਤਾ ਜਾਵੇ, ਕਿਸੇ ਮਹੱਲੇ ਦੇ ਗੁਰਦੁਆਰੇ ਦੇ ਪ੍ਰਧਾਨ ਨਹੀਂ ਦੀ ਸਟੇਜ ਤੋਂ ਹੀ ਕੋਈ ਉੱਠ ਕੇ ਕਹਿ ਦੇਵੇ ਵੀ ਭਾਈ ਤੂੰ ਗੁਰਦੁਆਰੇ ਆਉਣ ਦੇ ਲਾਇਕ ਨਹੀਂ, ਤਾਂ ਸ਼ਾਇਦ ਉਹ ਬੰਦਾ ਸ਼ਰਮ ਨਾਲ ਡੁੱਬ ਕੇ ਮਰ ਜਾਵੇ। ਪੂਰੀ ਦੁਨੀਆ ਦੇ ਸਿੱਖਾਂ ਦੀ ਰਾਜਨੀਤਿਕ ਨੁਮਾਇੰਦਗੀ, ਧਾਰਮਿਕ ਨੁਮਾਇੰਦਗੀ ਕਰਨ ਵਾਲੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਿਸੇ ਨੂੰ ਇਹ ਕਿਹਾ ਜਾਵੇ ਵੀ ਭਾਈ ਤੁਸੀਂ ਹੁਣ ਕਿਸੇ ਦੀ ਅਗਵਾਈ ਕਰਨ ਦੇ ਕਾਬਲ ਨਹੀਂ ਰਹੇ, ਤੁਸੀਂ ਅਯੋਗ ਹੋ, ਤੁਸੀਂ ਦਾਗੀ ਹੋ, ਇਹਨਾਂ ਦੀ ਹਿੰਮਤ ਕਿਵੇਂ ਪੈ ਰਹੀ ਹੈ ਦਾਅਵਾ ਕਰਨ ਦੀ ਵੀ ਅਸੀਂ ਹਲੇ ਲੀਡ ਕਰਨਾ?
ਪਰ ਉਹੀ ਸੁਖਬੀਰ ਸਿੰਘ ਬਾਦਲ ਜਦੋਂ ਲੋਕਾਂ ਨੂੰ ਸੰਬੋਧਨ ਕਰਦੇ ਆ, ਉਹ ਕਹਿੰਦੇ ਕਿ ਤੁਸੀਂ ਸੋਚ ਸਕਦੇ ਹੋ ਕਿ ਅਕਾਲੀ ਦਲ ਜਿਹੜੀ ਪੰਥਕ ਜਮਾਤ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਇਦਾਂ ਕਰ ਸਕਦੀ ਹੈ? ਉਹ ਤਾਂ ਹੁਣ ਇਦਾਂ ਕਹਿ ਰਹੇ ਆ।
ਦੇਖੋ, ਅਸੀਂ ਨਹੀਂ ਸੀ ਸੋਚ ਸਕਦੇ, ਇਸੇ ਕਰਕੇ ਤਾਂ ਸਾਡੇ ਅੰਦਰ ਰੋਹ ਜਾਗਿਆ। ਸੋਚਿਆ ਤੇ ਦਲਜੀਤ ਚੀਮੇ ਤੇ ਸੁਖਬੀਰ ਬਾਦਲ ਨੇ, ਕੌਮ ਨੇ ਨਹੀਂ ਸੋਚਿਆ।
ਨਹੀਂ, ਤੁਹਾਨੂੰ ਉਸ ਤੁਹਾਨੂੰ ਉਸ ਸਟੇਟਮੈਂਟ ਤੋਂ ਐ ਨਹੀਂ ਲੱਗਿਆ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਿਹੜਾ ਹੁਕਮ ਆਇਆ ਉਹਨੂੰ ਚੈਲੰਜ ਕਰਦੇ ਪਏ?
ਨਹੀਂ, ਉਹ ਤਾਂ ਮੁੱਕਰ ਗਏ ਨੇ ਵੀ ਅਸੀਂ ਤਾਂ ਜੀ ਝੋਲੀ ਪਵਾ ਲਿਆ ਜੀ ਸਾਰਾ ਕੁਝ, ਆਪਣੇ ਆਪ ਨੂੰ ਨਿਮਾਣੇ ਸਾਬਤ ਕਰ ਰਹੇ ਨੇ। ਤੇ ਜੇ ਇੰਨੇ ਨਿਮਾਣੇ ਆ ਫਿਰ ਆਖਰੀ ਫੈਸਲਾ ਕਿਉਂ ਨਹੀਂ ਮੰਨ ਰਹੇ? ਜੇ ਤੁਸੀਂ ਇੰਨੇ ਨਿਮਾਣੇ ਹੋ ਵੀ ਤੁਸੀਂ ਅਕਾਲ ਤਖਤ ਸਾਹਿਬ ਤੋਂ ਆਏ ਫੈਸਲੇ ਨੂੰ ਝੋਲੀ ਪਵਾਉਣ ਦੀ ਗੱਲ ਕਰ ਰਹੇ ਹੋ, ਤੇ ਫਿਰ ਇਸ ਫੈਸਲੇ ਤੇ ਕੁੰਡੀ ਕਿਉਂ ਅੜਾ ਕੇ ਬੈਠੇ ਹੋ? ਇੱਕ ਮਹੀਨੇ ਦੀ ਕਦੀ ਮੋਹਲਤ ਮੰਗਦੇ ਹੋ, ਇੱਥੋਂ ਤੱਕ ਕਿ ਤੁਸੀਂ ਇੱਕ ਜਥੇਦਾਰ ਨੂੰ ਜਲੀਲ ਕਰਕੇ ਘਰ ਬਿਠਾਇਆ ਹੋਇਆ ਸਿਰਫ ਇਸ ਕਰਕੇ ਵੀ ਆਪਦਾ ਕੰਟਰੋਲ ਨਹੀਂ ਛੱਡਣਾ। ਤੇ ਜੇ ਇੰਨੇ ਨਿਮਾਣੇ ਹੋ ਤੇ ਅਕਾਲ ਤਖਤ ਨੇ ਤਾਂ ਫੈਸਲਾ ਦੇ ਦਿੱਤਾ ਹੋਇਆ ਵੀ ਤੁਸੀਂ ਭਾਈ ਘਰ ਬੈਠੋ, ਨਵੀਂ ਭਰਤੀ ਕਰਾਓ, ਨਵੀਂ ਲੀਡਰਸ਼ਿਪ ਚੁਣੋ, ਉਹਦੇ ਅੰਡਰ ਅਕਾਲੀ ਦਲ ਜਿਹੜਾ ਪੁਨਰ ਸੁਰਜੀਤ ਕਰੋ। ਤੇ ਜੇ ਨਿਮਾਣੇ ਹੋ ਫਿਰ ਅਕਾਲ ਤਖਤ ਦਾ ਫੈਸਲਾ ਮੰਨੋ, ਜਾਂ ਮੰਨੋ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਅੱਜ ਵੀ ਆਪਣਾ ਮੁਲਾਜ਼ਮ ਸਮਝਦੇ ਹੋ। ਤੁਹਾਡੀ ਅਸੈਸਮੈਂਟ ਨਹੀਂ ਸੀ ਕਿ ਦੋ ਦਸੰਬਰ ਵਾਲਾ ਫੈਸਲਾ ਆ ਜਾਊਗਾ, ਤੇ ਇਹ ਸਿਰਫ ਇੱਕ ਡਰਾਮੇਬਾਜ਼ੀ ਹੈ ਦਿਖਾਉਣ ਲਈ ਵੀ ਅਸੀਂ ਬੜੇ ਨਿਮਾਣੇ ਆ, ਔਰ ਇਹ ਕੋਈ ਪਹਿਲੀ ਵਾਰੀ ਭਗੌੜੇ ਨਹੀਂ ਹੋਏ। ਹੁਣ ਤਾਂ ਸਿੰਘ ਸਾਹਿਬ ਨੂੰ ਇਹਨਾਂ ਨੂੰ ਐਲਾਨੀਆ ਅਕਾਲ ਤਖਤ ਸਾਹਿਬ ਤੋਂ ਭਗੌੜੇ ਕਰਾਰ ਦੇਣਾ ਚਾਹੀਦਾ। ਤਾਂ ਇਹ ਜਿਹੜੀ ਚੁੱਪੀ ਹੈ, ਮੈਨੂੰ ਲੱਗਦਾ ਵੀ ਹੁਣ ਤੱਕ ਦੋ ਤਰ੍ਹਾਂ ਦੀ, ਸਿੰਘ ਸਾਹਿਬਾਨ ਦੀ ਆਪਣੀ ਕ੍ਰੈਡੀਬਿਲਟੀ ਨੂੰ ਵੀ ਦਾਅ 'ਤੇ ਉਹ ਲਾ ਕੇ ਉਹਨਾਂ ਨੇ ਜਿਹੜੀ ਚੁੱਪੀ ਹੈ ਉਹ ਕ੍ਰੈਡੀਬਿਲਟੀ ਦਾਅ 'ਤੇ ਲੱਗੇਗੀ, ਔਰ ਦੂਸਰਾ ਜਿਹੜਾ ਦੋ ਦਸੰਬਰ ਤੋਂ ਬਾਅਦ ਇਕੱਲੇ ਸਿੱਖਾਂ ਨੇ ਨਹੀਂ, ਗੈਰ ਸਿੱਖਾਂ ਨੇ ਵੀ ਇਸ ਜਾਹੋ ਜਲਾਲ ਨੂੰ ਦੇਖ ਕੇ ਇੱਕ ਮਾਣ ਮਹਿਸੂਸ ਕੀਤਾ ਸੀ ਵੀ ਯਾਰ ਸਿੱਖਾਂ ਕੋਲ ਕੋਈ ਇਹੋ ਜਿਹਾ ਸਿਸਟਮ ਹੈ ਜਿੱਥੇ ਕਿਸੇ ਵੱਡੇ ਤੋਂ ਵੱਡੇ ਪੋਲੀਟੀਕਲ ਆਦਮੀ ਦੀ ਜਵਾਬਦੇਹੀ ਤੈਅ ਹੋ ਸਕਦੀ ਹੈ। ਸੋ ਉਹ ਜਿਹੜੀ ਭੱਲ ਬਣੀ ਹੈ ਸਿੱਖਾਂ ਦੀ, ਉਹਨੂੰ ਹੁਣ ਜੇ ਤੁਸੀਂ ਇੱਕ ਮਹੀਨੇ ਬਾਅਦ ਮਿੱਟੀ 'ਚ ਰੋਲ ਕੇ ਇਤਿਹਾਸ 'ਚ ਇਹ ਦਰਜ ਕਰਾਉਣਾ ਵੀ ਸਿੱਖਾਂ ਕੋਲ ਇਹੋ ਜਿਹਾ ਕੋਈ ਸਿਸਟਮ ਹੈ ਹੀ ਨਹੀਂ, ਤੇ ਫਿਰ ਇਹ ਸਿੰਘ ਸਾਹਿਬਾਨਾਂ ਦੀ ਆਪਦੀ ਮਰਜ਼ੀ ਹੈ, ਉਹਨਾਂ ਦੇ ਕੋਲ ਉਹਨਾਂ ਦੀ ਆਪਣੀ ਤੇ ਅਕਾਲ ਤਖਤ ਸਾਹਿਬ ਦੋਵਾਂ ਦੀ ਕ੍ਰੈਡੀਬਿਲਟੀ ਉਹਨਾਂ ਦੇ ਕੋਲ ਦਾਅ 'ਤੇ ਲੱਗੀ ਹੋਈ ਹੈ।
ਅੱਛਾ, ਮੈਂ ਅੰਤ ਦੇ ਵਿੱਚ ਇੱਕ ਸਵਾਲ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਮਤੇ ਪਾਏ ਗਏ ਆ, ਜੋ ਚਾਹਤ ਹੈਗੀ ਹੈ, ਜੇ ਉਸ ਤਰ੍ਹਾਂ ਨਹੀਂ ਹੁੰਦਾ ਫਿਰ ਉਸ ਤੋਂ ਬਾਅਦ ਦਾ ਕੀ ਫਿਰ ਰੁਖ ਹੋਏਗਾ?
ਦੇਖੋ, ਉਸ ਤੋਂ ਬਾਅਦ ਤਾਂ ਸਿੰਘ ਸਾਹਿਬਾਨ ਦੱਸਣਗੇ ਕਿ ਉਹਨਾਂ ਦਾ ਰੁਖ ਕੀ ਹੈ। ਜਦੋਂ ਸਿੰਘ ਸਾਹਿਬਾਨ ਹੱਥ ਖੜੇ ਕਰ ਦੇਣਗੇ, ਬੇਬਸੀ ਜ਼ਾਹਰ ਕਰ ਲੈਣਗੇ, ਪੰਥ ਕੋਲ ਹੋਰ ਰਸਤੇ ਬਹੁਤ ਨੇ।
ਜਿਸ ਤਰ੍ਹਾਂ ਦੇ
ਨਹੀਂ, ਦੇਖੋ, ਇਹ ਫਿਰ ਮੈਂ ਕਹਿਣਾ ਵੀ ਮਸੰਦ ਪ੍ਰਥਾ ਸ਼ੁਰੂ ਗੁਰੂ ਸਾਹਿਬਾਨਾਂ ਨੇ ਕੀਤੀ ਸੀ ਤੇ ਗੁਰੂ ਸਾਹਿਬਾਨਾਂ ਨੇ ਆਪਣੇ ਹੱਥ ਹੀ ਉਹ ਮਸੰਦ ਸਾੜੇ ਵੀ ਸੀ। ਸੋ ਜੇ ਪੰਥ ਇਹ ਬਾਦਸ਼ਾਹੀਆਂ ਨਵਾਬੀਆਂ ਦੇ ਸਕਦਾ ਨਾ, ਤੇ ਇਹਨੂੰ ਖੋਹਣੀਆਂ ਵੀ ਜਾਣਦਾ, ਔਰ ਸਦਾ ਲਈ ਇਹਨੂੰ ਮੈਨੂੰ ਲੱਗਦਾ ਵੀ ਪੰਥ ਤਾਂ ਹਲੇ ਗਿਲਾ ਕਰਕੇ ਬੈਠਾ ਵੀ ਤੁਹਾਡੇ ਨਾਲ ਨਰਮੀ ਵਰਤੀ ਗਈ ਹੈ। ਇਹ ਸ਼ੁਕਰ ਕਰੋ ਅਕਾਲ ਤਖਤ ਸਾਹਿਬ ਦੇ ਨਰਮ ਫੈਸਲੇ ਹੀ ਮੰਨ ਲਓ। ਜਿੱਦਣ ਪੰਥ ਨੇ ਫੈਸਲਾ ਦੇ ਦਿੱਤਾ, ਤੁਹਾਡੇ ਗੁਨਾਹਾਂ ਨੂੰ ਤੈਅ ਕਰਕੇ ਤੁਹਾਡੀ ਜਵਾਬਦੇਹੀ ਕਰਕੇ ਸਜ਼ਾ ਦੇਣ ਦਾ ਮੂਡ ਬਣਾ ਲਿਆ, ਤੇ ਫਿਰ ਲੁਕਦੇ ਫਿਰੋਗੇ ਜਿਵੇਂ ਤੁਸੀਂ ਚਾਰ ਦਸੰਬਰ ਨੂੰ ਨਰਾਇਣ ਸਿੰਘ ਚੌੜੇ ਦੇ Action ਤੋਂ ਬਾਅਦ ਲੁਕਦੇ ਫਿਰਦੇ ਸੀ।
ਠੀਕ ਹੈ, ਬਿਲਕੁਲ। ਫਿਲਹਾਲ ਇਹ ਸਿਚੁਏਸ਼ਨਸ ਬਣਦੀਆਂ ਨਜ਼ਰ ਆ ਰਹੀਆਂ, ਕੀ ਕੁਝ ਹੁੰਦਾ ਦੱਸਦੇ ਰਵਾਂਗੇ। ਬਣੇ ਰਹੋ one india punjabi.